ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜੁੜਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਜ਼ਿੰਦਗੀ ਕਿੰਨਾ ਕੁ ਸਫ਼ਰ। ਇੱਕ ਵਾਰ ਇੱਕ ਪ੍ਰੋਫੈਸਰ ਆਪਣੀ ਕਲਾਸ ਨੂੰ ਇੱਕ ਕਹਾਣੀ ਸੁਣਾ ਰਹੀ ਸੀ। ਉਹ ਦੱਸ ਰਹੀ ਸੀ ਕਿ ਇੱਕ ਵਾਰ ਸਮੁੰਦਰ ਦੇ ਵਿਚਕਾਰ ਇੱਕ ਵੱਡੇ ਜਹਾਜ਼ ਤੇ ਇੱਕ ਹਾਦਸਾ ਵਾਪਰ ਗਿਆ। ਜਹਾਜ਼ ਦੇ ਕਪਤਾਨ ਨੇ ਜਹਾਜ਼ ਨੂੰ ਖਾਲੀ ਕਰਨ ਦੇ ਹੁਕਮ ਦਿੱਤੇ। ਉਸ ਜਹਾਜ਼ ਦੇ ਵਿੱਚ ਇੱਕ ਨੌਜਵਾਨ ਜੋੜਾ ਸਵਾਰ ਸੀ। ਜਦੋਂ ਲਾਈਫ ਬੋਟ ਤੇ ਚੜ੍ਹਨ ਦੀ ਉਹਨਾਂ ਦੀ ਵਾਰੀ ਆਈ ਤਾਂ ਦੋਵੇਂ ਹੈਰਾਨੀ ਨਾਲ ਇੱਕ ਦੂਸਰੇ ਵੱਲ ਵੇਖਣ ਲੱਗੇ, ਕਿਉਂਕਿ ਉਹਨਾਂ ਨੂੰ ਅਹਿਸਾਸ ਹੋਇਆ ਕਿ ਉੱਥੇ ਸਿਰਫ ਇੱਕ ਵਿਅਕਤੀ ਲਈ ਜਗ੍ਹਾ ਹੈ। ਇਸ ਮੌਕੇ ਤੇ ਆਦਮੀ ਨੇ ਔਰਤ ਨੂੰ ਧੱਕਾ ਦੇ ਦਿੱਤਾ ਤੇ ਆਪ ਕਿਸ਼ਤੀ ਵਿੱਚ ਛਾਲ ਮਾਰ ਦਿੱਤੀ। ਡੁੱਬਦੇ ਜਹਾਜ਼ ਤੇ ਖੜ੍ਹੀ ਔਰਤ ਆਪਣੇ ਪਤੀ ਵੱਲ ਨੂੰ ਵੇਖੀ ਜਾ ਰਹੀ ਸੀ ਤੇ ਉਸਨੇ ਆਪਣੇ ਪਤੀ ਨੂੰ ਇੱਕ ਗੱਲ ਕਹੀ। ਇੰਨਾ ਕਹਿ ਕੇ ਪ੍ਰੋਫੈਸਰ ਰੁਕ ਗਈ ਅਤੇ ਉਸਨੇ ਵਿਦਿਆਰਥੀਆਂ ਤੋਂ ਪੁੱਛਿਆ, ਤੁਹਾਨੂੰ ਕੀ ਲੱਗਦਾ ਹੈ ਕਿ ਉਸ ਔਰਤ ਨੇ ਆਪਣੇ ਪਤੀ ਨੂੰ ਕੀ ਕਿਹਾ ਹੋਵੇਗਾ? ਜ਼ਿਆਦਾਤਰ ਵਿਦਿਆਰਥੀਆਂ ਨੇ ਤੁਰੰਤ ਜਵਾਬ ਦਿੱਤਾ, ਉਸਨੇ ਕਿਹਾ ਹੋਵੇਗਾ, ਮੈਂ ਤੁਹਾਨੂੰ ਨਫ਼ਰਤ ਕਰਦੀ ਹਾਂ। ਕੁਝ ਨੇ ਕਿਹਾ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ? ਸਾਰਿਆਂ ਦੇ ਅਲੱਗ-ਅਲੱਗ ਜਵਾਬ ਸਨ, ਪਰ ਪ੍ਰੋਫੈਸਰ ਦਾ ਧਿਆਨ ਇੱਕ ਚੁੱਪਚਾਪ ਬੈਠੇ ਵਿਦਿਆਰਥੀ ਵੱਲ ਗਿਆ। ਪ੍ਰੋਫੈਸਰ ਨੇ ਉਸ ਕੋਲ ਜਾ ਕੇ ਪੁੱਛਿਆ, ਮੈਨੂੰ ਦੱਸੋ, ਤੁਹਾਡਾ ਕੀ ਵਿਚਾਰ ਹੈ ਬੇਟਾ? ਮੁੰਡੇ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਔਰਤ ਨੇ ਕਿਹਾ ਹੋਵੇਗਾ, ਸਾਡੇ ਬੱਚੇ ਦਾ ਧਿਆਨ ਰੱਖਿਓ। ਪ੍ਰੋਫੈਸਰ ਨੇ ਹੈਰਾਨ ਹੋ ਕੇ ਪੁੱਛਿਆ, ਕੀ ਤੁਸੀਂ ਇਹ ਕਹਾਣੀ ਪਹਿਲਾਂ ਸੁਣੀ ਹੈ? ਮੁੰਡੇ ਨੇ ਜਵਾਬ ਦਿੱਤਾ, ਨਹੀਂ ਮੈਡਮ, ਪਰ ਇਹ ਉਹ ਹੈ ਜੋ ਮੇਰੀ ਮਾਂ ਨੇ ਮੇਰੇ ਪਾਪਾ ਨੂੰ ਬਿਮਾਰੀ ਨਾਲ ਮਰਦੇ ਸਮੇਂ ਕਹੇ ਸੀ। ਪ੍ਰੋਫੈਸਰ ਨੇ ਉਦਾਸੀ ਨਾਲ ਜਵਾਬ ਦਿੱਤਾ, ਤੁਹਾਡਾ ਜਵਾਬ ਬਿਲਕੁਲ ਸਹੀ ਹੈ ਬੇਟਾ। ਫਿਰ ਪ੍ਰੋਫੈਸਰ ਨੇ ਆਪਣੀ ਕਹਾਣੀ ਅੱਗੇ ਜਾਰੀ ਰੱਖੀ। ਜਹਾਜ਼ ਡੁੱਬ ਗਿਆ ਅਤੇ ਔਰਤ ਦੀ ਮੌਤ ਹੋ ਗਈ। ਉਸ ਦਾ ਪਤੀ ਬਚ ਗਿਆ ਅਤੇ ਕਿਨਾਰੇ ਤੇ ਪਹੁੰਚ ਗਿਆ। ਉਸਨੇ ਆਪਣੀ ਬਾਕੀ ਦੀ ਜ਼ਿੰਦਗੀ ਆਪਣੀ ਇਕਲੌਤੀ ਧੀ ਨੂੰ ਪਾਲਣ ਪੋਸ਼ਣ ਵਿੱਚ ਬਿਤਾਈ।
ਕਈ ਸਾਲਾਂ ਬਾਅਦ ਜਦੋਂ ਆਦਮੀ ਦੀ ਮੌਤ ਹੋ ਗਈ ਤਾਂ ਇੱਕ ਦਿਨ ਸਫਾਈ ਕਰਦੇ ਸਮੇਂ ਉਸ ਦੀ ਧੀ ਨੂੰ ਆਪਣੇ ਪਿਤਾ ਦੀ ਲਿਖੀ ਹੋਈ ਡਾਇਰੀ ਮਿਲੀ। ਡਾਇਰੀ ਵਿੱਚ ਉਸ ਨੂੰ ਪਤਾ ਲੱਗਾ ਕਿ ਜਦੋਂ ਉਸ ਦੇ ਮਾਪੇ ਜਹਾਜ਼ 'ਤੇ ਯਾਤਰਾ ਕਰ ਰਹੇ ਸਨ ਤਾਂ ਉਸ ਦੀ ਮਾਂ ਇੱਕ ਭਿਆਨਕ ਬਿਮਾਰੀ ਤੋਂ ਪੀੜਤ ਸੀ ਅਤੇ ਉਸ ਦੇ ਜੀਣ ਲਈ ਕੁਝ ਹੀ ਦਿਨ ਬਾਕੀ ਸਨ। ਅਜਿਹੇ ਔਖੇ ਸਮੇਂ ਉਸ ਦੇ ਪਿਤਾ ਨੇ ਇੱਕ ਸਖਤ ਫੈਸਲਾ ਲਿਆ ਤੇ ਇੱਕ ਲਾਈਫ ਬੋਟ ਵਿੱਚ ਛਾਲ ਮਾਰ ਦਿੱਤੀ ਤੇ ਆਪਣੀ ਜਾਨ ਬਚਾ ਲਈ। ਉਸ ਦੇ ਪਿਤਾ ਨੇ ਆਪਣੀ ਡਾਇਰੀ ਵਿੱਚ ਲਿਖਿਆ ਸੀ, ਮੇਰੀ ਜ਼ਿੰਦਗੀ ਦਾ ਤੁਹਾਡੇ ਬਿਨਾਂ ਕੋਈ ਅਰਥ ਨਹੀਂ ਹੈ। ਮੈਂ ਤੁਹਾਡੇ ਨਾਲ ਸਮੁੰਦਰ ਵਿੱਚ ਡੁੱਬਣਾ ਚਾਹੁੰਦਾ ਸੀ, ਪਰ ਆਪਣੇ ਬੱਚੇ ਬਾਰੇ ਸੋਚ ਕੇ ਮੈਨੂੰ ਤੁਹਾਨੂੰ ਇਕੱਲਾ ਛੱਡਣਾ ਪਿਆ। ਜਦੋਂ ਪ੍ਰੋਫੈਸਰ ਨੇ ਕਹਾਣੀ ਖਤਮ ਕੀਤੀ ਤਾਂ ਸਾਰੀ ਕਲਾਸ ਚੁੱਪ ਹੋ ਗਈ। ਇਸ ਦੁਨੀਆ ਵਿੱਚ ਬਹੁਤ ਸਾਰੀਆਂ ਸਹੀ ਤੇ ਗਲਤ ਚੀਜ਼ਾਂ ਹਨ, ਪਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਗੁੰਝਲਾਂ ਵੀ ਹਨ ਜੋ ਸਮਝਣੀਆਂ ਆਸਾਨ ਨਹੀਂ ਹਨ। ਇਸ ਲਈ ਹਰ ਸਥਿਤੀ ਨੂੰ ਡੂੰਘਾਈ ਨਾਲ ਸਮਝਣਾ ਚਾਹੀਦਾ ਹੈ। ਬਿਨਾਂ ਡੂੰਘਾਈ ਦੇ ਸਮਝੇ ਕੋਈ ਵੀ ਫੈਸਲਾ ਨਹੀਂ ਕਰਨਾ ਚਾਹੀਦਾ। ਜਦੋਂ ਝਗੜਾ ਹੁੰਦਾ ਹੈ ਤਾਂ ਜ਼ਰੂਰੀ ਨਹੀਂ ਕਿ ਪਹਿਲਾਂ ਮਾਫ਼ੀ ਮੰਗਣ ਵਾਲਾ ਦੋਸ਼ੀ ਹੀ ਹੋਵੇ। ਹੋ ਸਕਦਾ ਹੈ ਉਹ ਸਿਰਫ ਰਿਸ਼ਤੇ ਨੂੰ ਬਚਾਈ ਰੱਖਣਾ ਚਾਹੁੰਦਾ ਹੋਵੇ ਤੇ ਰਿਸ਼ਤੇ ਨੂੰ ਜ਼ਿਆਦਾ ਮਹੱਤਵਪੂਰਨ ਸਮਝਦਾ ਹੋਵੇ। ਜਦੋਂ ਵੀ ਆਪਾਂ ਬਾਹਰ ਆਪਣੇ ਦੋਸਤਾਂ ਮਿੱਤਰਾਂ ਨਾਲ ਖਾਣਾ ਖਾਣ ਜਾਂਦੇ ਹਾਂ ਤੇ ਕੋਈ ਆਪਣਾ ਦੋਸਤ ਬਿੱਲ ਦਾ ਭੁਗਤਾਨ ਕਰ ਦਿੰਦਾ ਹੈ, ਜ਼ਰੂਰੀ ਨਹੀਂ ਕਿ ਉਹਦੀਆਂ ਜੇਬਾਂ ਨੋਟਾਂ ਨਾਲ ਭਰੀਆਂ ਹੁੰਦੀਆਂ ਹੋਣ। ਹੋ ਸਕਦਾ ਹੈ ਕਿ ਉਹ ਦੋਸਤੀ ਨੂੰ ਪੈਸੇ ਨਾਲੋਂ ਜ਼ਿਆਦਾ ਮਹੱਤਵ ਦਿੰਦਾ ਹੋਵੇ। ਜੋ ਤੁਹਾਡੀ ਮਦਦ ਕਰਦੇ ਹਨ, ਜ਼ਰੂਰੀ ਨਹੀਂ ਕਿ ਤੁਹਾਡੀ ਦਿਆਲਤਾ ਦੇ ਬੋਝ ਹੇਠ ਦੱਬੇ ਹੋਣ। ਉਹ ਤੁਹਾਡੀ ਮਦਦ ਕਰਦੇ ਹਨ ਕਿਉਂਕਿ ਉਹਨਾਂ ਦੇ ਦਿਲਾਂ ਵਿੱਚ ਦਿਆਲਤਾ ਤੇ ਹਮਦਰਦੀ ਹੈ।